पांच परसेंट अगर कहे कि मौत से डर नहीं लगता है, तो या तो समझ लेना कि साला झूठा है, साला झूठा है, साला झूठा है, साला झूठा है और या वो सिख सरदार है।
ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸੋ ਸਾਰੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਕੇ ਪ੍ਰੇਮ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਵੀਡੀਓ ਦੇ ਵਿੱਚ ਵੀਰੋ, ਆਪਾਂ ਜੋ ਸਰਕਾਰ ਨੇ ਜੋ ਅਨੰਦਪੁਰ ਸਾਹਿਬ ਵਿਖੇ ਆਪਣਾ ਸਮਾਗਮ ਕਰਾਇਆ ਸੀ ਸਰਬ ਧਰਮ ਸੰਮੇਲਨ, ਤੇ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਨੇ ਵੀ ਆਪਣਾ ਜਿਹੜਾ ਸਮਾਗਮ ਆ ਉਹ ਕੀਤਾ ਹੈ। ਇਸ ਸਮਾਗਮ ਦੇ ਉੱਤੇ ਮੈਂ ਪਹਿਲੋਂ ਗੱਲਬਾਤ ਕੋਈ ਤਾਂ ਨਹੀਂ ਕੀਤੀ, ਮੈਂ ਕਿਹਾ ਚਲੋ ਦੋਹਾਂ ਪਾਸਿਆਂ ਦਾ ਪਤਾ ਲੱਗ ਜਾਏ ਵੀ ਜੇ ਆਪਾਂ ਇਕੱਲੀ ਸਰਕਾਰ ਦੀ ਗੱਲਬਾਤ ਕਰ ਦਈਏ ਫਿਰ ਉਹ ਇੱਕ ਪਾਸੜ ਗੱਲਬਾਤ ਹੋ ਜਾਣੀ ਆ। ਆਪਾਂ ਦੋਹਾਂ ਪਾਸਿਆਂ ਨੂੰ ਚੰਗੀ ਤਰ੍ਹਾਂ ਵੇਖ ਲਈਏ ਕਿ ਐਸਜੀਪੀਸੀ ਵਾਲੇ ਕੀ ਕਰਦੇ ਆ ਤੇ ਸਰਕਾਰ ਕੀ ਕਰਦੀ ਆ, ਕਿਉਂਕਿ ਨਾ ਤੇ ਆਪਾਂ ਐਸਜੀਪੀਸੀ ਵਾਲੇ ਸਾਡੇ ਮਿੱਤਰ ਆ ਤੇ ਨਾ ਮਿੱਤਰ ਸਾਡੀ ਸਰਕਾਰ ਆ। ਸੋ ਇਸ ਕਰਕੇ ਆਪਾਂ ਤੇ ਗੱਲ ਜਿਹੜੀ ਸੱਚੀ ਸੁੱਚੀ ਆ, ਨਿਰਪੱਖ ਗੱਲ ਆ, ਉਹ ਕਰਨੀ ਆ, ਠੀਕ ਆ। ਸੋ ਸਭ ਤੋਂ ਪਹਿਲਾਂ ਤੇ ਇਹ ਮੰਦਭਾਗੀ ਗੱਲ ਜਿਹੜੀ ਸਰਬ ਧਰਮ ਸੰਮੇਲਨ ਦੇ ਵਿੱਚ ਵਾਪਰੀ ਆ, ਉਹਦੀ ਜਾਂ ਤੇ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਜਾਂ ਉਹ ਜਿਹੜਾ ਵਿਅਕਤੀ ਇਹ ਜਿਹੜੇ ਲਫ਼ਜ਼ ਆ ਉਸ ਸਟੇਜ ਦੇ ਉੱਤੇ ਬੋਲ ਕੇ ਗਿਆ ਉਹਨੂੰ ਮਾਫੀ ਮੰਗਣੀ ਚਾਹੀਦੀ ਆ। ਮੈਂ ਸਮਝਦਾ ਵੀ ਉਹ ਸਾਰੀ ਸਟੇਜ ਦੇ ਉੱਤੇ ਕੋਈ ਵੀ ਜਿਹੜਾ ਮਨੁੱਖ ਆ ਉਹ ਜਾਗਦੀ ਜ਼ਮੀਰ ਵਾਲਾ ਜਾਂ ਸੁਚੇਤ ਬਿਰਤੀ ਵਾਲਾ, ਸਾਵਧਾਨ ਬਿਰਤੀ ਵਾਲਾ, ਇਕਾਗਰ ਚਿੱਤ ਮਨੁੱਖ ਨਹੀਂ ਬੈਠਾ ਸੀ ਸਾਰੇ ਹੀ, ਕਿਉਂਕਿ ਇੱਕ ਤੇ ਗੱਲ ਇੱਕ ਤੇ ਗੱਲ ਪੱਕੀ ਆ ਨਾ ਵੀ ਜਿਹੜੇ ਸਰਕਾਰ ਦੇ ਸੱਦੇ ਉੱਤੇ ਗਏ ਹੋਏ ਸੀ ਉਹ ਸਰਕਾਰੀ ਸਵਾਰਥ ਨੂੰ ਹਾਸਲ ਕਰਨ ਵਾਸਤੇ, ਸਰਕਾਰੀ ਲਾਭ ਨੂੰ ਹਾਸਲ ਕਰਨ ਵਾਸਤੇ ਜਾਂ ਸਰਕਾਰ ਦੀ ਖੁਸ਼ੀ ਲੈਣ ਵਾਸਤੇ ਪਹੁੰਚੇ ਹੋਏ ਸੀ। ਸਰਕਾਰ ਦੀ ਸਟੇਜ ਤੋਂ ਕਿਸੇ ਮਨੁੱਖ ਨੇ ਇਹ ਬਹੁਤ ਮੰਦਭਾਗੇ ਡਾਇਲੋਗ ਬੋਲੇ ਹਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਲੱਗੀ ਹੋਈ ਸੀ ਤੇ ਗੁਰੂ ਕੀ ਸੰਗਤ ਸਾਹਮਣੇ ਥੱਲੇ ਬਿਰਾਜਮਾਨ ਸੀ ਤੇ ਸਟੇਜ ਦੇ ਉੱਤੇ ਆਪਣੇ ਆਪ ਨੂੰ ਕਹਿੰਦੇ ਹੋਏ ਬਹੁਤ ਹੀ ਧਾਰਮਿਕ ਧੁਰੰਧਰ ਢੁੱਠਾਂ ਵਾਲੇ ਲੋਕ ਬੈਠੇ ਹੋਏ ਸੀ, ਜਿਹੜੇ ਕਹਿ ਰਹੇ ਆਪਣੇ ਆਪ ਨੂੰ ਕਿ ਅਸੀਂ ਬਹੁਤ ਵੱਡੇ ਧਾਰਮਿਕ ਸੰਸਥਾਵਾਂ ਦੇ ਬਹੁਤ ਵੱਡੇ ਲੋਕ ਹਾਂ। ਉਹਨਾਂ ਲੋਕਾਂ ਦੀ ਮੌਜੂਦਗੀ ਦੇ ਵਿੱਚ ਇੱਕ ਮਨੁੱਖ ਨੇ ਉਸ ਸਟੇਜ ਤੋਂ ਇਹ ਡਾਇਲੋਗ ਬੋਲਿਆ, ਇਹ ਸ਼ੇਰ ਬੋਲਿਆ, ਅਗਰ ਜੇਕਰ ਕੋਈ ਕਹੇ ਮੁਝੇ ਮੌਤ ਸੇ ਡਰ ਨਹੀਂ ਲੱਗਦਾ, ਜਾਂ ਤਾਂ ਉਹ ਸਾਲਾ ਝੂਠ ਬੋਲਤਾ ਹੈ ਜਾਂ ਫਿਰ ਉਹ ਸਿੱਖ ਹੈ। ਸਾਲਾ ਸ਼ਬਦ ਵਰਤਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਔਰ ਭਰੀ ਸੰਗਤ ਦੇ ਵਿੱਚ ਔਰ ਇਸ ਤਰ੍ਹਾਂ ਦੇ ਸ਼ਬਦ ਵਰਤਣੇ, ਸ਼ਬਦਾਂ ਨੂੰ ਸੰਕੋਚ ਕੇ ਨਾ ਬੋਲਣਾ, ਇਹ ਬਹੁਤ ਵੱਡੀ ਮੰਦਭਾਗੀ ਗੱਲ ਆ। ਅਗਰ ਉਸ ਸਟੇਜ ਦੇ ਉੱਤੇ ਵੀਰੋ ਮੈਂ ਮੌਜੂਦ ਹੁੰਦਾ ਤੇ ਮੈਂ ਉਸ ਮਨੁੱਖ ਨੂੰ ਜ਼ਰੂਰ ਬਾਂਹ ਤੋਂ ਫੜ ਲੈਂਦਾ ਤੇ ਕਹਿੰਦਾ ਕਿ ਭਰੀ ਸਭਾ ਦੇ ਵਿੱਚ ਮਾਫੀ ਮੰਗ, ਹੁਣੇ ਮਾਫੀ ਮੰਗ ਗੁਰੂ ਕੀ ਸੰਗਤ ਦੇ ਕੋਲੋਂ, ਜਿਸ ਸਟੇਜ ਤੋਂ ਤੂੰ ਇਹ ਲਫ਼ਜ਼ ਬੋਲੇ ਆ ਇਸ ਸਟੇਜ ਤੇ ਅੱਜ ਹੀ ਮਾਫੀ ਮੰਗ ਕੇ ਜਾ। ਕੀ ਉਹ ਮਨੁੱਖ ਮਾਫੀ ਮੰਗੇਗਾ? ਕੀ ਇਹ ਜਿਹੜੀਆਂ ਧਾਰਮਿਕ ਸੰਪਰਦਾਵਾਂ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਉੱਥੇ ਬੈਠੇ ਸੀਗੇ, ਇਹ ਉਸ ਮਨੁੱਖ ਨੂੰ ਸੱਦ ਕੇ ਮਾਫੀ ਮੰਗਵਾਉਣਗੇ? ਕੀ ਸਰਕਾਰ ਮਾਫੀ ਮੰਗਵਾਵੇਗੀ ਉਸ ਮਨੁੱਖ ਦੇ ਕੋਲ ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਭਰੀ ਸਭਾ ਦੇ ਵਿੱਚ ਸਰਬ ਧਰਮ ਸੰਮੇਲਨ ਦੇ ਵਿੱਚ ਇਹ ਗਾਲ ਕੱਢੀ ਆ ਸਾਲਾ ਸ਼ਬਦ ਵਰਤ ਕੇ?
ਸੋ ਇਸ ਪ੍ਰਕਾਰ ਦੇ ਨਾਲ ਗੱਲ ਤੇ ਇਹ ਆ ਕਿ ਤੁਸੀਂ ਸਾਰੇ ਜਾਣੇ ਕਹਿੰਦੇ ਹੋ ਕਿ ਅਸੀਂ ਗੁਰੂ ਮਹਾਰਾਜ ਦਾ ਸਤਿਕਾਰ ਕਰਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਕਰਦੇ ਹਾਂ, ਪਰ ਅਸਲ ਦੇ ਵਿੱਚ ਤੁਸੀਂ ਲੋਕਾਂ ਨੇ ਗੁਰੂ ਮਹਾਰਾਜ ਦਾ ਮਖੌਲ ਬਣਾਇਆ ਹੋਇਆ ਆ। ਅਸਲ ਦੇ ਵਿੱਚ ਤੁਸੀਂ ਲੋਕਾਂ ਨੇ ਗੁਰੂ ਮਹਾਰਾਜ ਦਾ ਮਜ਼ਾਕ ਉਡਾਇਆ ਹੋਇਆ ਆ। ਅਸਲ ਦੇ ਵਿੱਚ ਤੁਸੀਂ ਲੋਕਾਂ ਨੇ ਗੁਰੂ ਮਹਾਰਾਜ ਨੂੰ ਇੱਕ ਵੋਟਾਂ ਬਟੋਰਨ ਦਾ ਸਾਧਨ ਬਣਾਇਆ ਹੋਇਆ, ਧੰਦਾ ਬਣਾਇਆ ਹੋਇਆ ਆ। ਪਰ ਇੱਕ ਗੱਲ ਮੇਰੀ ਯਾਦ ਰੱਖਿਓ, ਜਾਗਤ ਜੋਤ ਹਰ ਸਿੱਖ ਮੰਨਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਦਸਾਂ ਪਾਤਸ਼ਾਹੀਆਂ ਨੂੰ। ਜਦੋਂ ਵੀ ਸਿੱਖ ਅਰਦਾਸ ਕਰਦਾ ਆ, ਇਹ ਸ਼ਬਦ ਵਰਤਦਾ ਆ, ਹਾਜ਼ਰਾ ਹਜੂਰ, ਭਾਵ ਕੀ ਹਾਜ਼ਰ ਨੇ, ਹਜੂਰ ਭਾਵ ਕੀ ਸਮਰੱਥ ਸਾਹਮਣੇ ਖੜੇ ਨੇ, ਜ਼ਾਹਰਾ ਜ਼ਹੂਰ ਭਾਵ ਕੀ ਪ੍ਰਗਟ ਜ਼ਾਹਰ ਸ਼ਕਤੀ ਦੇ ਮਾਲਕ ਨੇ। ਇਹ ਗੱਲ ਸਿੱਖ ਕਹਿੰਦਾ ਆ, ਹਾਜ਼ਰਾ ਹਜੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਸਾਂ ਪਾਤਸ਼ਾਹੀਆਂ ਦਾ ਹਿਰਦਾ ਵਸਦਾ ਆ ਔਰ ਹਿਰਦਾ ਜੀਵਤ ਹਿਰਦਾ ਵਸਦਾ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੁਣਦੇ ਆ, ਦੇਖਦੇ ਆ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਆਪਾਂ ਤੇ ਮੂਰਖ, ਤੁਸੀਂ ਤੇ ਮੂਰਖ ਲੋਕ ਹੋ ਗਏ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਦੂਰ ਜਾਣਿਆ। ਜਿਹੜੇ ਗੁਰੂ ਸਾਹਿਬ ਜੀ ਨੂੰ ਗ੍ਰੰਥ ਕਰਕੇ ਹੀ ਜਾਣਦੇ ਹਨ, ਉਹ ਸਮਝਦੇ ਹਨ ਕਿ ਗ੍ਰੰਥ ਸਾਹਿਬ ਕਿਹੜਾ ਦੇਖ ਸਕਦੇ ਹਨ, ਗ੍ਰੰਥ ਸਾਹਿਬ ਕਿਹੜਾ ਸੁਣ ਸਕਦੇ ਹਨ। ਪਰ ਬਾਣੀ ਕਹਿੰਦੀ ਹੈ, ਪੇਖਤ ਭਾਵ ਕੀ ਦੇਖਦਾ, ਸੁਣਤ ਭਾਵ ਕੀ ਸੁਣਦਾ ਹੈ, ਸਦਾ ਹੈ ਸੰਗੇ ਹਰ ਵੇਲੇ ਨਾਲ ਹੈ, ਮੈਂ ਮੂਰਖ ਜਾਣਿਆ ਦੂਰੀ ਰੇ। ਕਹਿੰਦੇ ਮੂਰਖਾਂ ਨੇ ਉਹਨੂੰ ਦੂਰ ਜਾਣ ਲਿਆ, ਮੂਰਖ ਸਮਝਦੇ, ਨਾ ਉਹ ਦੇਖਦਾ ਨਾ ਉਹ ਸੁਣਦਾ। ਸੋ ਇਹ ਤੁਹਾਡੇ ਜਿਹੜੇ ਕਬੋਲ ਹਨ, ਇਹ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਆ ਕਿ ਉਸ ਮਨੁੱਖ ਨੇ ਸਾਲਾ ਸ਼ਬਦ ਵਰਤਿਆ, ਚਾਹੇ ਉਹ ਜਿਹੜੇ ਵੀ ਮਰਜ਼ੀ ਧਰਮ ਦਾ ਮਨੁੱਖ ਸੀ। ਮਾਫੀ ਮੰਗਣੀ ਚਾਹੀਦੀ ਹੈ ਉਸ ਮਨੁੱਖ ਨੂੰ ਕਿ ਮੇਰੇ ਕੋਲੋਂ ਇਹ ਬੜੀ ਭਾਰੀ ਗਲਤੀ ਹੋਈ ਆ। ਪਰ ਹੈਰਾਨਗੀ ਦੀ ਗੱਲ ਆ ਕਿ ਉੱਥੇ ਸਾਰੇ ਜਿੰਨੇ ਵੀ ਝੁੱਡੂ ਲੋਕ ਇਕੱਠੇ ਹੋਏ ਸਨ, ਜਿਨ੍ਹਾਂ ਨੂੰ ਕੋਈ ਧਰਮ ਦਾ ਗਿਆਨ ਹੀ ਨਹੀਂ ਸੀ, ਸਿਰਫ ਇੱਕ ਸਰਕਾਰ ਦੇ ਸਿਰਫ ਇੱਕ ਸਰਕਾਰ ਦੀ ਚਾਪਲੂਸੀ ਕਰਨ ਵਾਸਤੇ, ਸਿਰਫ ਇੱਕ ਸਰਕਾਰ ਦਾ ਹਿੱਤ ਪੂਰਨ ਵਾਸਤੇ ਲੋਕ ਇਕੱਠੇ ਹੋਏ ਸਨ। ਹੁਣ ਦੂਜੇ ਪਾਸੇ ਆਪਾਂ ਗੱਲ ਕਰ ਲਈਏ ਸ਼੍ਰੋਮਣੀ ਕਮੇਟੀ ਦੀ, ਐਸਜੀਪੀਸੀ ਦੀ। ਸੋ ਮੈਂ ਐਸਜੀਪੀਸੀ ਨੂੰ ਵੀ ਇਹੀ ਕਹਿਣਾ ਚਾਹੁੰਦਾ ਆ ਕਿ ਤੁਸੀਂ ਵੀ ਧਾਰਮਿਕ ਸਮਾਗਮ ਨੂੰ ਸਿਆਸੀ ਰੰਗ ਹੀ ਦਿੱਤਾ। ਤੁਸੀਂ ਧਾਰਮਿਕ ਸਮਾਗਮ ਤੋਂ ਜਿਹੜੀ ਸਤਿਗੁਰਾਂ ਦੀ ਸ਼ਹਾਦਤ ਨੂੰ ਸਮਾਗਮ ਮਨਾਉਣਾ ਸੀ, ਤੁਸੀਂ ਕੋਈ ਉਹ ਗੱਲ ਹੀ ਨਹੀਂ ਛੱਡੀ ਜਿਹੜੀ ਸਿਆਸੀ ਇੱਥੋਂ ਨਾ ਕੀਤੀ ਜਾ ਸਕਦੀ ਹੋਵੇ। ਹਰ ਤਰੀਕੇ ਦੇ ਨਾਲ ਤੁਸੀਂ ਆਪਣੇ ਸਮਾਗਮ ਨੂੰ ਸਿਆਸੀ ਰੰਗ ਚਾੜਿਆ। ਮੈਂ ਤੇ ਇਹ ਸਮਝਦਾ ਕਿ ਸਰਕਾਰ ਨੇ ਤੇ ਜਿਹੜਾ ਚੰਦ ਚੜਾਉਣਾ ਸੀ ਚੜਾ ਦਿੱਤਾ ਉੱਥੇ ਸਰਬ ਧਰਮ ਸੰਮੇਲਨ ਕਰਕੇ, ਪਰ ਸ਼੍ਰੋਮਣੀ ਕਮੇਟੀ ਨੇ ਇਹੀ ਤੱਕਿਆ ਕਿ ਹੁਣ ਅਸੀਂ ਕਿਉਂ ਪਿੱਛੇ ਰਹਿਣਾ। ਜਿਹੜੀ ਖੇਹ ਸਰਕਾਰ ਨੇ ਘੋਲੀ ਆ, ਉਹੀ ਮੁੜ ਕੇ ਸ਼੍ਰੋਮਣੀ ਕਮੇਟੀ ਨੇ ਘੋਲੀ ਆ। ਜਿਹੜੀਆਂ ਗੱਲਾਂ ਸਿਆਸਤ ਦੀਆਂ ਸਰਕਾਰ ਕਰ ਗਈ, ਉਹੀ ਮੁੜ ਕੇ ਸ਼੍ਰੋਮਣੀ ਕਮੇਟੀ ਨੇ ਰਿਪੀਟ ਕੀਤੀਆਂ। ਸੋ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਕੁੱਲ ਮਿਲਾ ਕੇ ਸਤਿਗੁਰਾਂ ਦੀ ਜਿਹੜੀ ਮਹਾਨ ਅਨਮੋਲ ਪਾਵਨ ਪਵਿੱਤਰ ਜਿਹੜੀ ਇੰਨੀ ਵੱਡੀ ਸ਼ਹਾਦਤ ਸੀ, ਉਹ ਇਹਨਾਂ ਲੋਕਾਂ ਨੇ, ਸਰਕਾਰ ਨੇ ਵਿੱਚ ਸ਼੍ਰੋਮਣੀ ਕਮੇਟੀ ਨੇ ਰਲ ਮਿਲ ਕੇ ਸਿਆਸਤ ਦੀ ਜਿਹੜੀ ਭੇਟ ਆ ਉਹ ਚੜਾ ਦਿੱਤੀ। ਸਾਰੇ ਸਮਾਜ ਦੇ ਵਿੱਚ ਸੁਨੇਹਾ ਜਿੱਥੇ ਚੰਗਾ ਜਾਣਾ ਚਾਹੀਦਾ ਸੀ, ਉੱਥੇ ਹੀ ਇਹ ਮਾਹੌਲ ਮਖੌਲ ਦਾ ਕਾਰਨ ਬਣਿਆ। ਇਹ ਆਪਸੀਆਂ ਰੰਜਿਸ਼ਾਂ ਕਰਕੇ, ਆਪਸੀ ਲੜਾਈਆਂ ਕਰਕੇ, ਇੱਕ ਵੋਟਾਂ ਦੀ ਰਾਜਨੀਤੀ ਕਰਕੇ, ਇੱਕ ਚੌਧਰ ਦੀ ਖਾਤਰ ਕਿ ਮੈਂ ਮੋਹਰੇ ਹੋਣਾ ਹੈ ਤੇ ਮੈਂ ਮੋਹਰੇ ਹੋਣਾ। ਇਹ ਇੱਕ ਬਹੁਤ ਮੰਦਭਾਗੀ ਗੱਲ ਆ। ਅੱਗੇ ਤੋਂ ਸੰਪਰਦਾਵਾਂ ਨੂੰ, ਸੰਸਥਾਵਾਂ ਨੂੰ, ਸਰਕਾਰਾਂ ਨੂੰ, ਕਮੇਟੀਆਂ ਨੂੰ ਸਿੱਖਿਆ ਲੈਣੀ ਚਾਹੀਦੀ ਆ। ਇਸ ਤਰ੍ਹਾਂ ਦਾ ਜਿਹੜਾ ਤੁਹਾਡਾ ਵਰਤਾਰਾ ਆ, ਇਹ ਗੁਰੂ ਸਾਹਿਬ ਜੀ ਦੀ ਸਿੱਖੀ ਨੂੰ ਨੀਮ ਨੀਵੇਂ ਪਾਸੇ ਨੂੰ ਲੈ ਕੇ ਜਾਂਦਾ ਆ, ਹੇਠੀ ਵੱਲ ਨੂੰ ਲੈ ਕੇ ਜਾਂਦਾ ਆ। ਇਸ ਦੇ ਨਾਲ ਕੋਈ ਚੰਗਾ ਸੁਨੇਹਾ ਨਹੀਂ ਜਾਂਦਾ। ਜੇ ਸਰਕਾਰ ਨੇ ਉੱਥੇ ਆ ਕੇ ਗਲਤ ਕੰਮ ਕੀਤਾ, ਕਿਉਂਕਿ ਸਰਕਾਰਾਂ ਦਾ ਤੇ ਕੰਮ ਹੀ ਹੁੰਦਾ ਆ ਕਿ ਇਹੋ ਜਿਹੀਆਂ ਗੱਲਾਂ ਕਰਨੀਆਂ, ਕਿਉਂਕਿ ਸਰਕਾਰ ਦੇ ਵਿੱਚ ਸੱਤਾ ਦਾ ਨਸ਼ਾ ਹੁੰਦਾ ਆ, ਸਰਕਾਰ ਦੇ ਵਿੱਚ ਸੱਤਾ ਦਾ ਹੰਕਾਰ ਹੁੰਦਾ ਆ, ਸਰਕਾਰ ਦੇ ਵਿੱਚ ਬੈਠੇ ਹੋਏ ਜਿਹੜੇ ਲੋਕ ਹੁੰਦੇ ਆ ਉਹ ਕਦੇ ਵੀ ਸਹੀ ਸੋਚ ਨਹੀਂ ਸਕਦੇ, ਕਿਉਂਕਿ ਉਹਨਾਂ ਨੂੰ ਸੱਤਾ ਦਾ ਨਸ਼ਾ ਚੜ੍ਹਿਆ ਹੁੰਦਾ ਆ, ਸੱਤਾ ਦਾ ਹੰਕਾਰ ਚੜ੍ਹਿਆ ਹੁੰਦਾ, ਉਹਨਾਂ ਦੇ ਅੰਦਰ ਹੁਕਮ ਦਾ ਹੰਕਾਰ ਵੜਿਆ ਹੁੰਦਾ, ਅਸੀਂ ਹੁਕਮ ਕਰ ਦਿਆਂਗੇ ਤੇ ਆਹ ਹੋ ਜਾਊਗਾ। ਸੋ ਪਰ ਸ਼੍ਰੋਮਣੀ ਕਮੇਟੀ ਨੂੰ ਇੱਕ ਸਹੀ ਤਰੀਕੇ ਦੇ ਨਾਲ, ਪਾਵਨ ਪਵਿੱਤਰ ਤਰੀਕੇ ਦੇ ਨਾਲ ਜਿਹੜੀ ਮਹਾਰਾਜ ਦੀ ਸ਼ਹਾਦਤ ਨੂੰ ਪ੍ਰਣਾਮ ਕਰਨਾ ਚਾਹੀਦਾ ਸੀ, ਪਰ ਸ਼੍ਰੋਮਣੀ ਕਮੇਟੀ ਨੇ ਵੀ ਉਹਨੂੰ ਜਿਹੜਾ ਸਿਆਸੀ ਰੰਗ ਦਿੱਤਾ, ਇਹ ਬਹੁਤ ਮੰਦਭਾਗੀ ਗੱਲ ਹੈ। ਸੋ ਅੱਗੇ ਤੋਂ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਆ ਉਹ ਨਹੀਂ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।